ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਵੀ ਕੇ ਯੂ ਇਕਤਾ ਉਗਰਾਹਾ ਦੇ ਪ੍ਰਧਾਨ ਯੋਗਿੰਦਰ ਸਿੰਘ ਉਗਰਾਹਾ ਨੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰਦਿਆਂ ਕਰਦਿਆਂ ਇੱਕ ਇਹ ਗੱਲ ਕਹੀ ਹੈ ਕਿ ਸ਼ੰਭੂ ਦੇ ਖਨੌਰੀ ਮੋਰਚਾ ਸਰਕਾਰ ਨੇ ਲਵਾਇਆ ਕੇਂਦਰ ਸਰਕਾਰ ਨੇ ਲਵਾਇਆ ਜਾਂ ਬੀਜੇਪੀ ਨੇ ਲਵਾਇਆ ਇਧਰ ਨੂੰ ਇਸ਼ਾਰਾ ਕੀਤਾ ਨੂੰ ਮੈਂ ਕੁਛ ਨਾ ਚਾਹਣਾ ਹੈ ਕੁਗਰਾਹ ਸਾਹਿਬ ਨੂੰ ਕਿ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜਿਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦੇ ਦਾ ਪ੍ਰਗਟਾਵਾ ਕਰ ਰਹੇ ਨੇ ਅਸੀਂ ਮੋਰਚਾ ਲੜ ਰਹੇ ਹਾਂ ਚੱਲਦੇ ਮੋਰਚੇ ਦੇ ਦੌਰਾਨ ਜਦੋਂ ਦੋਨੋਂ ਫੋਰਮ ਆਪਣੀ ਆਪਣੀ ਥਾਂ ਤੇ ਲੜ ਰਹੇ ਨੇ ਉਸ ਚੱਲ ਰਹੇ ਮੋਰਚੇ ਦੇ ਦੌਰਾਨ ਉਗਰਾਹਾ ਸਾਹਿਬ ਨੇ ਕਈ ਵਾਰ ਜਦੋਂ ਸਰਕਾਰ ਗੱਲਬਾਤ ਦੇ ਟੇਬਲ ਤੇ ਆਉਣ ਦੀ ਗੱਲ ਕਰਦੀ ਸੀ ਉਸੇ ਵੇਲੇ ਉਗਰਾਹਾ ਸਾਹਿਬ ਦੀ ਵੀਡੀਓ ਆ ਜਾਂਦੀ ਸੀ ਗੱਲ ਬਹੁਤ ਵੱਡੀ ਆ ਜੀ ਸਰਕਾਰ ਐ ਮੰਨਣੀ ਨਹੀਂ ਇਹ ਥੋੜੇ ਨੇ ਪਰ ਇਕਲ ਦਾ ਭਲੇਖਾ ਉਸ ਵੇਲੇ ਨਿਕਲ ਜਾਣਾ ਚਾਹੀਦਾ ਸੀ ਇਹਦਾ ਤੇ ਜੇ ਜਿਹੜੇ ਥੋੜਿਆਂ ਨੇ ਵੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਰਕਾਰ ਨੂੰ ਮੁੜ ਦੁਬਾਰਾ ਗੱਲਬਾਤ ਦੇ ਟੇਬਲ ਤੇ ਲੈ ਕੇ ਜਾਂਦਾ ਮੈਂ ਅਗਲੀ ਗੱਲ ਕਹਿਣੀ ਚਾਹਣਾ ਕਿ ਭਾਈ ਤੁਸੀਂ ਕੋਈ ਨਕੋ ਸੋਚ ਕੇ ਦੱਸਿਓ ਆਪਾਂ ਸਰਕਾਰ ਦੇ ਤੇ ਵੱਡਾ ਪ੍ਰੈਸ਼ਰ ਬਣਾਉਣ ਦੇ ਲਈ 4 ਜਨਵਰੀ ਦਾ ਪ੍ਰੋਗਰਾਮ ਰੱਖਿਆ ਆਪਣੇ 4 ਜਨਵਰੀ ਦੇ ਖਨੋਰੀ ਪ੍ਰੋਗਰਾਮ ਜਿਹਦੇ ਵਿੱਚ ਖੇਤ ਤੋਂ ਪੌਣੇ 2 ਲੱਖ 2 ਲੱਖ ਕਿਸਾਨਾਂ ਨੇ ਮਜ਼ਦੂਰਾਂ ਨੇ ਔਰ ਪੰਜਾਬੀਆਂ ਨੇ ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਰਾਜਸਥਾਨ ਯੂਪੀ ਮੱਧ ਪ੍ਰਦੇਸ਼ ਤੱਕ ਦੇ ਕਿਸਾਨਾਂ ਨੇ ਉਹਦੇ ਸ਼ਾਮੂਲੀਅਤ ਕੀਤੀ ਆ ਤੇ ਮੈਂ ਪੁੱਛਣਾ ਚਾਹੁੰਦਾ ਸਾਡੇ ਇਸ ਵੀਰ ਨੂੰ ਵੇ ਫਿਰ ਸਾਡੇ ਉਹ 4 ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਤੁਹਾਨੂੰ ਜਿਹੜਾ ਪ੍ਰੋਗਰਾਮ ਰੱਖਿਆ ਉਹ ਕਾਦੇ ਲਈ ਰੱਖਿਆ ਸੀ ਕੀ ਮਤਲਬ ਸੀ ਉਹਦਾ ਇਹਦਾ ਮਤਲਬ ਤੁਸੀਂ ਤੁਸੀਂ ਸਰਕਾਰ ਨਾਲ ਮਿਲੇ ਹੋਏ ਸੀ ਸਰਕਾਰ ਦੇ ਇਸ਼ਾਰੇ ਤੇ ਉਹ ਪ੍ਰੋਗਰਾਮ ਰੱਖਿਆ ਉਹ ਸਾਡੇ ਪ੍ਰੋਗਰਾਮ ਰੱਖੇ ਹੋਏ ਦੋਹਾਂ ਨਾਲ ਫੋਰਮਾਂ ਦੇ ਪ੍ਰੋਗਰਾਮ ਨੂੰ ਕਮਜ਼ੋਰ ਕਰਨ ਲਈ ਰੱਖਿਆ ਸੀ ਤੇ ਲੋਕ ਅਣਜਾਣ ਨਹੀਂ ਆ ਕੌਣ ਸਰਕਾਰ ਨਾਲ ਰਲ ਕੇ ਚੱਲਦਾ ਹੈ ਕੌਣ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ ਇਹ ਲੋਕਾਂ ਨੂੰ ਸਭ ਪਤਾ ਹੈ ਆ ਲੈਂਡ ਪੂਲਿੰਗ ਆਈ ਸਾਡੇ ਲੱਖ ਵਕਰੇਵੇਂ ਹੋਣਗੇ ਇਸ ਕੇਮ ਦੂਸਰੇ ਨਾਲ ਲੇਕਿਨ ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਲੜਾਂਗੇ ਇਹਦੇ ਤੇ ਪ੍ਰੋਗਰਾਮ ਦਿੱਤਾ ਮੀਟਿੰਗ ਸੱਦੀ ਉਹ ਬਰਾਹਾ ਸਭ ਤੁਸੀਂ ਤਾਂ ਉਸ ਦਿਨ ਤੇਰੀ ਜਦਰ ਬੰਦੀ ਨਹੀਂ ਤਾਂ ਉਸ ਮੀਟਿੰਗ ਦਾ ਵੀ ਬਾਈਕਟ ਕਰਕੇ ਸੀ ਕਿ ਅਸੀਂ ਨਹੀਂ ਇਹਨਾਂ ਦੇ ਨਾਲ ਇਹਦੇ ਮਤਲਬ ਸਹਿਮਤੀ ਦੇ ਦਿੱਤੇ ਰਹੇ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਸਹਿਮਤ ਨਹੀਂ ਸੀ ਕਿਤੇ ਪ੍ਰੋਗਰਾਮ ਨਹੀਂ ਕੀਤਾ ਤੁਸੀਂ ਲੈਂਡ ਪੂਲਿੰਗ ਦੇ ਸਬੰਧ ਚ ਠੀਕ ਹੈ ਪੂਰੇ ਦੇਸ਼ ਦੀਆਂ ਜਥੇਬੰਦੀਆਂ ਉਹਦੇ ਚ ਬੋਲੀਆਂ ਨੇ ਉਹਦੇ ਤੇ ਉੱਠੀਆਂ ਨੇ ਲੋਕ ਲੜੇ ਲੋਕਾਂ ਨੇ 66000 70 70000 ਦਾ ਇਕੱਠ ਕਰ ਲਿਆ ਜਿਹਨੇ ਸਰਕਾਰ ਨੂੰ ਪਿਛਲ ਪੈਰੀ ਮੋੜ ਲੈ ਮਜਬੂਰ ਕਰ ਲਿਆ ਲੇਕਿਨ ਤੁਸੀਂ ਤਾਂ ਉੱਧੇ ਵੀ ਸਰਕਾਰ ਵੱਨੀ ਖੜੇ ਸੀ ਜਿਸ ਦਿਨ ਲੈਂਡ ਪੂਲਿੰਗ ਦੇ ਤਹਿਤ ਜ਼ਮੀਨ ਲਈ ਲਈ ਜਾ ਰਹੇ ਸੀ ਜ਼ਬਰਦਸਤ ਨਹੀਂ ਲੋਕਾਂ ਦੀ ਤੁਸੀਂ ਤਾਂ ਅਸਲ ਵਿੱਚ ਸਰਕਾਰ ਦੇ ਪੱਖ 'ਚ ਖੜੇ ਸੀ ਉਹ ਗੱਲ ਸਰਕਾਰ ਦੇ ਪੱਖ 'ਚ ਨਹੀਂ ਭੁਗਤੀ ਤੁਹਾਡੀ ਸੋ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਮੀਟਰ ਹੈ ਸੋਚ ਕੇ ਬੋਲਨੰਦੀ ਲੋੜ ਹੈ ਅਸੀਂ ਬਹੁਤ ਸਾਰੀਆਂ ਗੱਲਾਂ ਨੇ ਸਾਡੇ ਕੋਲੇ ਅਸੀਂ ਜਿਹੜੀਆਂ ਬੋਲ ਨਹੀਂ ਰਹੇ ਅੱਜ ਤੱਕ ਅਸੀਂ ਲੋਕਾਂ ਨੂੰ ਨਹੀਂ ਦੱਸਿਆ ਲੈ ਮੈਂ ਅੱਜ ਦੱਸਣਾ ਚਾਹਣਾ ਉਗਰਾਹਾ ਸਾਹਿਬ ਤੁਸੀਂ ਲੋਕਾਂ ਨੂੰ ਭੁਲੇਖਾ ਪਾਉਣਾ ਲੋਕਾਂ ਦੇ ਵਿੱਚ ਝੂਠ ਬੋਲਦੇ ਹੋ ਕਿ ਅਸੀਂ ਐਮਐਸਪੀ ਦੇ ਹੱਕਚਾਹ ਹੋਕੇ ਦਿੰਦੇ ਹੋ ਐਮਐਸਪੀ ਦੀ ਗੱਲ ਦੇ ਤੇ ਜਦੋਂ ਇਹ ਅੰਦੋਲਨ 2024-25 ਦਾ ਅੰਦੋਲਨ ਐਮਐਸਪੀ ਦੀ ਮੰਗ ਨੂੰ ਉਭਾਰ ਕੇ ਪੂਰੇ ਵਰਡ ਦੇ ਵਿੱਚ ਲੈ ਗਿਆ ਪਾਰਲੀਮੈਂਟ ਦੇ ਵਿੱਚ ਗੱਲਾਂ ਹੋ ਗਈਆਂ ਸੁਪਰੀਮ ਕੋਰਟ ਦੀ ਕਮੇਟੀ ਨੂੰ ਗੱਲਾਂ ਕਰਨੀਆਂ ਪੈ ਗਈਆਂ ਉਸ ਵਕਤ ਉਸ ਵਕਤ ਤੁਹਾਡੀ ਜਿਹੜੀ ਲੋਕਾਂ ਨੇ ਤੁਹਾਨੂੰ ਕਿਹਾ ਸੀ ਨਾ ਕਿ ਏਕਤਾ ਕਰੋ ਚੱਲੋ ਉਸ ਮੋਰਚੇ 'ਚ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਲਈ ਤੁਸੀਂ ਉੱਥੇ ਆਏ ਤੇ ਫਿਰ ਅੱਗੇ ਕੀਤਾ ਕੀ ਉਹ ਜਿਹੜੀ ਚਿੱਠੀ ਜੀ ਦੀ ਤੁਸੀਂ ਲਿਖਿਆ ਤੇ ਐਮਐਸਬੀ ਗਰੰਟੀ ਕਾਨੂੰਨ ਵਾਲੀ ਮੰਗ ਨੂੰ ਮਗਰ ਲੈ ਕੇ ਚੱਲੋ ਮੈਂ ਅਜੇ ਤੱਕ ਅਸੀਂ ਬੋਲੇ ਨਹੀਂ ਸੀ ਇਹ ਤੇ ਅਸੀਂ ਚਾਹੁੰਦੇ ਸੀ ਕਿ ਸ਼ਾਇਦ ਸ਼ਾਇਦ ਫਿਰ ਏਕਤਾ ਹੋ ਜੇ ਲੇਕਿਨ ਆਕਰ ਤੂ ਤਾ ਤੁਹਾਡੀ ਤੁਸੀਂ ਸਪਸ਼ਟ ਕਿਹਾ ਕਿ ਅਸੀਂ ਲੋਕਾਂ ਨੂੰ ਕਹਿ ਕੇ ਆਇਓ ਕਿ ਅਸੀਂ ਏਕਤਾ ਕਰਨ ਚੱਲੇ ਆ ਤੇ ਚਿੱਠੀ ਚ ਤੁਹਾਡੀ ਚੇਹ ਲਿਖ ਕੇ ਭੇਜਿਆ ਕਿ ਅਸੀਂ ਆ ਜਿਹੜਾ ਦਿੱਲੀ ਚੱਲੋ ਪ੍ਰੋਗਰਾਮ ਹੈ ਜਾਂ ਜਿਹੜਾ ਮਰਨ ਮਰਦਾ ਪ੍ਰੋਗਰਾਮ ਆ ਸੀ ਤਾਂ ਇਹਦੇ ਨਾਲ ਸੈਵੰਥ ਨੇ ਅਸੀਂ ਨਹੀਂ ਆਵਾਂਗੇ ਦਿੱਲੀ ਅਸੀਂ ਨਹੀਂ ਇੱਥੇ ਆਵਾਂਗੇ ਖਲੋਰੀ ਤੇ ਸ਼ੰਭੂ ਚਿੱਠੀ ਤੁਸੀਂ ਇਹ ਕਹਿ ਕੇ ਭੇਜਿਆ ਤੇ ਲੋਕਾਂ ਨੂੰ ਅਸੀਂ ਨਹੀਂ ਬੋਲੇ ਅਸੀਂ ਨਹੀਂ ਬੋਲੇ ਬੋਲਣਾ ਚਾਹੁੰਦੇ ਸੀਗੇ ਕਿਉਂਕਿ ਅਸੀਂ ਇਹ ਚਾਹੁੰਦੇ ਆ ਕਿ ਸ਼ਾਇਦ ਕਿਸੇ ਨਾ ਕਿਸੇ ਦਿਨ ਹੋ ਸਕਦਾ ਏਕਤਾ ਹੋ ਜਾਏ ਲੜਾਈਆਂ ਸਰਕਾਰਾਂ ਨਾਲ ਵੱਡੀਆਂ ਲੜਨੀਆਂ ਆਣੀਆਂ ਆਉਣ ਵਾਲੇ ਭਵਿੱਖ ਦੇ ਵਿੱਚ ਲੇਕਿਨ ਤੁਸੀਂ ਤਾਂ ਇਹ ਕੀਤਾ ਅੱਜ ਫੇਰ ਜਿਹੜੀ ਏਕਤਾ ਦੀਆਂ ਗੱਲਾਂ ਰੋਜ਼ ਕਰਦੇ ਹੋਂ ਉਹ ਏਕਤਾ ਨਾ ਹੋਵੇ ਅੱਜ ਤੁਸੀਂ ਇਹ ਗੱਲ ਕਹੀ ਹੈ ਪਰ ਮੈਂ ਬੇਨਤੀ ਕਰਦਾ ਇਹ ਲੋਕਾਂ ਤੋਂ ਪਬਲਿਕ ਤੋਂ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ ਉਗਰਾਹਾਂ ਨੂੰ ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕੁਝ ਹੋਰ ਨਾ ਮੋਰਚਿਆਂ ਦੇ ਵਿੱਚ ਜਿਵੇਂ ਧੋਲੇ ਛੰਨੇ ਵਾਲੇ ਮੋਰਚਿਆਂ ਦੇ ਵਿੱਚ ਜਿਹੇ ਜਆ ਪੁੱਛ ਹੋਇਆ ਕਿਵੇਂ ਕੀਤਾ ਕੀ ਕਰਦੇ ਰਹੇ ਆ ਇਰੇ ਸੀ ਉਹ ਵੀ ਲੋਕਾਂ ਦੇ ਸਾਹਮਣੇ ਰੱਖਣ ਲਈ ਮਜਬੂਰ ਹੋਵਾਂਗੇ। ਅਗਰ ਤੁਸੀਂ ਇੰਨੇ ਹੀ ਬਣਦੇ ਹੋ ਕਿ ਅਸੀਂ ਮਤਲਬ ਜਿੱਦੇ ਤੇ ਮਰਜ਼ੀ ਕਟਾਕਸ਼ ਕਰ ਗਏ ਜਿੱਦੇ ਤੇ ਮਰਜ਼ੀ ਕੋਈ ਗੱਲ ਕਰ ਦਈਏ। ਸੋ ਮੇਰੀ ਬੇਨਤੀ ਹੈ ਆਪਦੀ ਇਸ ਗਲਤੀ ਨੂੰ ਮਾਫੀ ਮੰਗੇ ਔਰ ਸਰਕਾਰ ਦੇ ਪੱਖ ਵਿੱਚ ਭੁਗਤਣ ਵਾਲੀਆਂ ਆਦੀਆਂ ਇਹ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਇਹ ਸਪਸ਼ਟ ਕਰਦਾ ਹੈ ਕਿ ਜੇ ਅੱਜ ਲੋਕਾਂ ਦਾ ਏਕਾ ਹੋਣ ਦੀ ਗੱਲ ਚਰਚਾ ਚੱਲ ਰਹੀ ਹੈ, ਕਿਸੇ ਬਸ ਇੱਕੇ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਚੱਕ ਕੇ ਇਹ ਕਹਿਣਾ ਚਾਹੇ ਸ਼ੁਰੂ ਕਰ ਰੱਖਿਆ ਕਿ ਉਹ ਸਰਕਾਰ ਨਾਲ ਲਿਆ ਉਹ ਸਰਕਾਰ ਨਾਲ ਲਿਆ ਉਹ ਸਰਕਾਰ ਨੇ ਲਵਾਇਆ ਉਹ ਸਰਕਾਰ ਨੇ ਲਵਾਇਆ ਤੇ ਦਾ ਮਤਲਬ ਸਰਕਾਰ ਦੇ ਪੱਖ 'ਚ ਭੁਗਤਣ ਵਾਲੀ ਗੱਲ ਕੀਤੀ ਜਾ ਰਹੀ ਹੈ ਇਹ ਸਾਡੇ ਇਸ ਲੀਡਰ ਵੱਲੋਂ ਸੋ ਇਹਨਾਂ ਨੂੰ ਇਹ ਤੋਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਮਜਬੂਰ ਨਾ ਕਰੇ ਕਿ ਅਸੀਂ ਹੋਰ ਅੱਗੇ ਮਗਰੋਂ ਕੁਝ ਅਗਲੇ ਵੀ ਪਰਦੇ ਖੋਲ ਕੇ ਬਹੁਤ-ਬਹੁਤ ਧੰਨਵਾਦ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਵੀ ਕੇ ਯੂ ਇਕਤਾ ਉਗਰਾਹਾਂ ਦੇ ਪ੍ਰਧਾਨ ਯੋਗਿੰਦਰ ਸਿੰਘ ਉਗਰਾਹਾ ਨੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰਦਿਆ ਕਰਦਿਆਂ ਇੱਕ ਏ ਗੱਲ ਕਹੀ ਹੈ ਕਿ ਸ਼ੰਭੂ ਦੇ ਖਨੌਰੀ ਮੋਰਚਾ ਸਰਕਾਰ ਨੇ ਲਵਾਇਆ ਕੇਂਦਰ ਸਰਕਾਰ ਨੇ ਲਵਾਇਆ ਜਾਂ ਭਾਜਪਾ ਨੇ ਲਵਾਇਆ ਇਧਰ ਨੂੰ ਇਸ਼ਾਰਾ ਕੀਤਾ ਉਹਨਾਂ ਮੈਂ ਪੁੱਛਣਾ ਚਾਹਣਾ ਹੈ ਕੁਗਰਾਹ ਸਾਹਿਬ ਨੂੰ ਕਿ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜੇ ਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦੇ ਦਾ ਪ੍ਰਗਟਾਵਾ ਕਰ ਰਹੇ ਨੇ ਅਸੀਂ ਮੋਰਚਾ ਲੜ ਰਹੇ ਹਾਂ ਚੱਲਦੇ ਮੋਰਚੇ ਦੇ ਦੌਰਾਨ ਜਦੋਂ ਦੋਨੋਂ ਫੋਰਮ ਆਪਣੀ ਆਪਣੀ ਥਾਂ ਤੇ ਲੜ ਰਹੇ ਨੇ ਉਸ ਚੱਲ ਰਹੇ ਮੋਰਚੇ ਦੇ ਦੌਰਾਨ ਉਗਰਾਹਾ ਸਾਹਿਬ ਨੇ ਕਈ ਵਾਰ ਜਦੋਂ ਸਰਕਾਰ ਗੱਲਬਾਤ ਦੇ ਟੇਬਲ ਤੇ ਆਉਣ ਦੀ ਗੱਲ ਕਰਦੀ ਸੀ ਉਸੇ ਵੇਲੇ ਉਗਰਾਹਾ ਸਾਹਿਬ ਦੀ ਵੀਡੀਓ ਆ ਜਾਂਦੀ ਸੀ ਗੱਲ ਬਹੁਤ ਵੱਡੀ ਹੈ ਜੀ ਸਰਕਾਰ ਐ ਮੰਨਣੀ ਨਹੀਂ ਇਹ ਥੋੜੇ ਨੇ ਪਰ ਇਕਲ ਦਾ ਭਲੇਖਾ ਉਸ ਵੇਲੇ ਨਿਕਲ ਜਾਣਾ ਚਾਹੀਦਾ ਸੀ ਇਹਦਾ ਤੇ ਜਦੋਂ ਥੋੜਿਆਂ ਨੇ ਵੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਰਕਾਰ ਨੂੰ ਮੁੜ ਦੁਬਾਰਾ ਗੱਲਬਾਤ ਦੇ ਟੇਬਲ ਤੇ ਲੈ ਕੇ ਜਾਂਦਾ ਮੈਂ ਅਗਲੀ ਗੱਲ ਕਹਿਣੀ ਚਾਹਣਾ ਜਿੰਨੇ ਵੀ ਤੁਸੀਂ ਮਨੋਂ ਸੋਚ ਕੇ ਦੱਸਿਓ ਸਾਫ ਸਰਕਾਰ ਦੇ ਇੱਕ ਵੱਡਾ ਪ੍ਰੈਸ਼ਰ ਬਣਾਉਣ ਦੇ ਲਈ 4 ਜਨਵਰੀ ਦਾ ਪ੍ਰੋਗਰਾਮ ਰੱਖਿਆ ਆਪਣੇ 4 ਜਨਵਰੀ ਦੇ ਖਨੌਰੀ ਪ੍ਰੋਗਰਾਮ ਜਿਹਦੇ ਵਿੱਚ ਇਹਨ ਤੋਂ 2.2 ਲੱਖ 2 ਲੱਖ ਕਿਸਾਨਾਂ ਨੇ ਮਜ਼ਦੂਰਾਂ ਨੇ ਹੋਰ ਪੰਜਾਬੀਆਂ ਨੇ ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਰਾਜਸਥਾਨ ਯੂਪੀ ਮੱਧ ਪ੍ਰਦੇਸ਼ ਤੱਕ ਦੇ ਕਿਸਾਨਾਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਆ ਤੇ ਮੈਂ ਪੁੱਛਣਾ ਚਾਹੁੰਦਾ ਸਾਡੇ ਇਸ ਵੀਰ ਨੂੰ ਵੀ ਫਿਰ ਸਾਡੇ ਉਹ ਚਾਰ ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਤੁਹਾਹਾਣੇ ਜਿਹੜਾ ਪ੍ਰੋਗਰਾਮ ਰੱਖਿਆ ਉਹ ਕਾਦੇ ਲਈ ਰੱਖਿਆ ਸੀ ਕੀ ਮਤਲਬ ਸੀ ਉਹਦਾ ਇਹਦਾ ਮਤਲਬ ਤੁਸੀਂ ਤੁਸੀਂ ਸਰਕਾਰ ਨਾਲ ਮਿਲੇ ਹੋਏ ਸੀ ਸਰਕਾਰ ਦੇ ਇਸ਼ਾਰੇ ਤੇ ਉਹ ਪ੍ਰੋਗਰਾਮ ਰੱਖਿਆ ਉਹ ਸਾਡੇ ਪ੍ਰੋਗਰਾਮ ਰੱਖੇ ਹੋਏ ਦੋਨਾਂ ਫੋਰਮਾਂ ਦੇ ਪ੍ਰੋਗਰਾਮ ਨੂੰ ਕਮਜ਼ੋਰ ਕਰਨ ਲਈ ਰੱਖਿਆ ਸੀ ਤੇ ਲੋਕ ਅਣਜਾਣ ਨਹੀਂ ਆ ਕੌਣ ਸਰਕਾਰ ਨਾਲ ਰਲ ਕੇ ਚੱਲਦਾ ਹੈ ਕੌਣ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ ਇਹ ਲੋਕਾਂ ਨੂੰ ਸਭ ਪਤਾ ਹੈ ਆ ਲੈਂਡ ਪੂਲਿੰਗ ਆਈ ਸਾਡੇ ਲੱਖ ਵਕਰੇਵੇਂ ਹੋਣਗੇ ਇਸ ਕੇਮ ਦੂਸਰੇ ਨਾਲ ਲੇਕਿਨ ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਲੜਾਂਗੇ ਦੇ ਤੇ ਪ੍ਰੋਗਰਾਮ ਦਿੱਤਾ ਮੀਟਿੰਗ ਸੱਦੀ ਉਗਰਾਹਾ ਸਾਹਿਬ ਤੁਸੀਂ ਤਾਂ ਉਸ ਦਿਨ ਤੇਰੀ ਜਥੇਬੰਦੀ ਨੇ ਤਾਂ ਉਸ ਮੀਟਿੰਗ ਦਾ ਵੀ ਬਾਈਕਾਟ ਕਰ ਗਏ ਸੀ ਕਿ ਅਸੀਂ ਨਹੀਂ ਇਹਨਾਂ ਦੇ ਨਾਲ ਇਹਦੇ ਚ ਮਤਲਬ ਸਹਿਮਤੀ ਦੇ ਦਿੱਤੇ ਰਹੇ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਸਹਿਮਤ ਨਹੀਂ ਸੀ ਕਿਤੇ ਪ੍ਰੋਗਰਾਮ ਨਹੀਂ ਕੀਤਾ ਤੁਸੀਂ ਲੈਂਡ ਪੂਲਿੰਗ ਦੇ ਸਬੰਧ ਚ ਠੀਕ ਹੈ ਪੂਰੇ ਦੇਸ਼ ਦੀਆਂ ਜਥੇਬੰਦੀਆਂ ਉਹਦੇ ਚ ਬੋਲੀਆਂ ਨੇ ਉਹਦੇ ਤੇ ਉੱਠੀਆਂ ਨੇ ਲੋਕ ਲੜੇ ਲੋਕਾਂ ਨੇ 66000 70 70000 ਦਾ ਇਕੱਠ ਕਰ ਲਿਆ ਜਿਸ ਨੇ ਸਰਕਾਰ ਨੂੰ ਪਿਛਲ ਪੈਰੀ ਮੋੜ ਲੈ ਮਜਬੂਤ ਕਰ ਲਿਆ ਲੇਕਿਨ ਤੁਸੀਂ ਤਾਂ ਉੱਧੇ ਵੀ ਸਰਕਾਰ ਵੱਨੀ ਖੜੇ ਸੀ ਜਿਸ ਦਿਨ ਲੈਂਡ ਪੂਲਿੰਗ ਦੇ ਤਹਿਤ ਜ਼ਮੀਨ ਲਈ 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 ਜਾ ਰਹੀ ਸੀ ਜ਼ਬਰਦਸਤ ਨਹੀਂ ਲੋਕਾਂ ਦੀ ਤੁਸੀਂ ਤਾਂ ਉਸ ਦਿਨ ਵੀ ਸਰਕਾਰ ਦੇ ਪੱਖ ਚ ਖੜੇ ਸੀ ਉਹ ਗੱਲ ਸਰਕਾਰ ਦੇ ਪੱਖ ਚ ਨਹੀਂ ਭੁਗਤੀ ਤੁਹਾਡੀ ਸੋ ਮੈਂ ਬੇਨਤੀ ਕਰੂੰਗਾ ਕਿ ਹੱਲੀਤਰ ਹੈ ਸੋਚ ਕੇ ਬੋਲੇ ਨੰਦੀ ਲੋੜ ਹੈ ਅਸੀਂ ਬਹੁਤ ਸਾਰੀਆਂ ਗੱਲਾਂ ਨੇ ਸਾਡੇ ਕੋਲੇ ਅਸੀਂ ਜਿਹੜੀਆਂ ਬੋਲ ਨਹੀਂ ਰਹੇ ਅੱਜ ਤੱਕ ਅਸੀਂ ਲੋਕਾਂ ਨੂੰ ਨਹੀਂ ਦੱਸਿਆ ਲੈ ਮੈਂ ਅੱਜ ਦੱਸਣਾ ਚਾਹਣਾ ਉਗਰਾਹਤ ਸਾਹਿਬ ਤੁਸੀਂ ਲੋਕਾਂ ਨੂੰ ਭੁਲੇਖਾ ਪਾਉਣਾ ਲੋਕਾਂ ਦੇ ਵਿੱਚ ਝੂਠ ਬੋਲਦੇ ਹੋ ਕਿ ਅਸੀਂ ਐਮਐਸਪੀ ਦੇ ਹੱਕਚਾਂ ਝੋਕੇ ਦਿੰਦੇ ਹੋ ਐਮਐਸਪੀ ਦੀ ਗੱਲ ਦੇ ਤੇ ਜਦੋਂ ਇਹ ਅੰਦੋਲਨ 2024-25 ਦਾ ਅੰਦੋਲਨ MSB ਦੀ ਮੰਗ ਨੂੰ ਉਭਾਰ ਕੇ ਪੂਰੇ ਵਰਲਡ ਦੇ ਵਿੱਚ ਲੈ ਗਿਆ ਪਾਰਲੀਮੈਂਟ ਦੇ ਵਿੱਚ ਗੱਲਾਂ ਹੋ ਗਈਆਂ ਸੁਪਰੀਮ ਕੋਰਟ ਦੀ ਕਮੇਟੀ ਨੂੰ ਗੱਲਾਂ ਕਰਨੀਆਂ ਪੈ ਗਈਆਂ ਉਸ ਵਕਤ ਉਸ ਵਕਤ ਤੁਹਾਡੀ ਜਿਹੜੀ ਲੋਕਾਂ ਨੇ ਤੁਹਾਨੂੰ ਕਿਹਾ ਸੀ ਨਾ ਕਿ ਏਕਤਾ ਕਰੋ ਚੱਲੋ ਉਸ ਮੋਰਚੇ 'ਚ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਤੁਸੀਂ ਉੱਥੇ ਆਏ ਤੇ ਫਿਰ ਅੱਗੇ ਕੀਤਾ ਕੀ ਉਹ ਜਿਹੜੀ ਚਿੱਠੀ ਜਿਹਦੇ ਤੁਸੀਂ ਲਿਖਿਆ ਤੇ MSB ਗਰੰਟੀ ਕਾਨੂੰਨ ਵਾਲੀ ਮੰਗ ਨੂੰ ਮਗਰ ਲੈ ਕੇ ਚੱਲੋ ਮੈਂ ਅਜੇ ਤੱਕ ਅਸੀਂ ਬੋਲੇ ਨਹੀਂ ਸੀ ਇਹ ਤੇ ਅਸੀਂ ਚਾਹੁੰਦੇ ਸੀ ਵੀ ਕਿ ਸ਼ਾਇਦ ਸ਼ਾਇਦ ਫਿਰ ਏਕਤਾ ਹੋ ਜੇ ਲੇਕਿਨ ਆਕਰ ਤੂ ਤੁਹਾਡੀ ਤੁਸੀਂ ਸਪਸ਼ਟ ਕਿਹਾ ਕਿ ਅਸੀਂ ਲੋਕਾਂ ਨੂੰ ਕਹਿ ਕੇ ਆਏ ਕਿ ਅਸੀਂ ਏਕਤਾ ਕਰਨ ਚੱਲੇ ਆ ਤੇ ਚਿੱਠੀ ਚ ਤੁਹਾਡੀ ਚੇਹ ਲਿਖ ਕੇ ਭੇਜਿਆ ਕਿ ਅਸੀਂ ਆ ਜਿਹੜਾ ਦਿੱਲੀ ਚੱਲੋ ਪ੍ਰੋਗਰਾਮ ਹੈ ਜਾਂ ਜਿਹੜਾ ਮਰਨ ਮਰਦਾ ਪ੍ਰੋਗਰਾਮ ਹੈ ਅਸੀਂ ਤਾਂ ਇਹਦੇ ਨਾਲ ਸੈਵਨਥ ਨਹੀਂ ਆਵਾਂਗੇ ਦਿੱਲੀ ਅਸੀਂ ਨਹੀਂ ਇੱਥੇ ਆਵਾਂਗੇ ਖਨੋਰੀ ਤੇ ਸ਼ੰਭੂ ਕਿ ਤੁਸੀਂ ਤੁਸੀਂ ਇਹ ਕਾ ਕੇ ਭੇਜਿਆ ਤੇ ਲੋਕਾਂ ਨੂੰ ਅਸੀਂ ਨਹੀਂ ਬੋਲੇ ਅਸੀਂ ਨਹੀਂ ਬੋਲੇ ਬੋਲਣਾ ਚਾਹੁੰਦੇ ਸੀਗੇ ਕਿਉਂਕਿ ਅਸੀਂ ਇਹ ਚਾਹੁੰਦੇ ਆ ਕਿ ਸ਼ਾਇਦ ਕਿਸੇ ਨਾ ਕਿਸੇ ਦਿਨ ਹੋ ਸਕਦਾ ਹੈ ਇਕਤਾ ਹੋ ਜਾਏ ਲੜਾਈਆਂ ਸਰਕਾਰਾਂ ਨਾਲ ਵੱਡੀਆਂ ਲੜਦਿਆਂ ਪੈਣੀਆਂ ਆਉਣ ਵਾਲੇ ਭਵਿੱਖ ਦੇ ਵਿੱਚ ਲੇਕਿਨ ਤੁਸੀਂ ਤਾਂ ਇਹ ਕੀਤਾ ਅੱਜ ਫੇਰ ਜਿਹੜੀ ਇਕਤਾ ਦੀਆਂ ਗੱਲਾਂ ਰੋਜ਼ ਕਰਦੇ ਹੋ ਉਹ ਇਕਤਾ ਨਾ ਹੋਵੇ ਅੱਜ ਤੁਸੀਂ ਇਹ ਗੱਲ ਕਹੀ ਹੈ ਪਰ ਮੈਂ ਬੇਨਤੀ ਕਰਦਾ ਇਹ ਲੋਕਾਂ ਤੋਂ ਪਬਲਿਕ ਤੋਂ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ ਉਹ ਗ੍ਰਾਹਕਾਂ ਨੂੰ ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਦਾ ਕੁਝ ਹੋਰ ਨਾ ਮੋਰਚਿਆਂ ਦੇ ਵਿੱਚ ਜਿਵੇਂ ਧੋਲੇ ਛੰਨੇ ਵਾਲੇ ਮੋਰਚਿਆਂ ਦੇ ਵਿੱਚ ਜੇਜਾ ਕੁਝ ਹੋਇਆ ਕਿਵੇਂ ਕੀਤਾ ਕੀ ਕਰਦੇ ਰਹੇ ਆ ਫਿਰ ਅਸੀਂ ਉਹ ਵੀ ਲੋਕਾਂ ਦੇ ਸਾਹਮਣੇ ਰੱਖਣ ਲਈ ਮਜਬੂਰ ਹੋਵਾਂਗੇ ਅਗਰ ਤੁਸੀਂ ਇੰਨੇ ਹੀ ਬਣਦੇ ਹੋਗੇ ਅਸੀਂ ਮਤਲਬ ਜਿੱਦੇ ਤੇ ਮਰਜ਼ੀ ਕਟਾਕਸ਼ ਕਰ ਗਏ ਜਿੱਦੇ ਤੇ ਮਰਜ਼ੀ ਕੋਈ ਗੱਲ ਕਰ ਦਈਏ ਸੋ ਮੇਰੀ ਬੇਨਤੀ ਹੈ ਆਪਦੀ ਇਸ ਗਲਤੀ ਨੂੰ ਕਾਫੀ ਮੰਗੇ ਔਰ ਸਰਕਾਰ ਦੇ ਪੱਖ 'ਚ ਭੁਗਤਣ ਵਾਲੀਆਂ ਆਦੀਆਂ ਇਹ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ ਇਹ ਸਪਸ਼ਟ ਕਰਦਾ ਹੈ ਕਿ ਜੇ ਅੱਜ ਲੋਕਾਂ ਦਾ ਏਕਾ ਹੋਣ ਦੀ ਗੱਲ ਚਰਚਾ ਚੱਲ ਰਹੀ ਹੈ ਕਿਸੇ ਬਸ ਏਕੇ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਚੱਕ ਕੇ ਇਹ ਕਹਿਣਾ ਚਾਹੀਏ ਸ਼ੁਰੂ ਕਰ ਰੱਖਿਆ ਕਿ ਉਹ ਸਰਕਾਰ ਨਾਲ ਲਿਆ ਉਹ ਸਰਕਾਰ ਨਾਲ ਲਿਆ ਉਹ ਸਰਕਾਰ ਨੇ ਲਵਾਇਆ ਉਹ ਸਰਕਾਰ ਨੇ ਲਵਾਇਆ ਤੇਦਾ ਮਤਲਬ ਸਰਕਾਰ ਦੇ ਪੱਖ 'ਚ ਭੁਗਤਣ ਵਾਲੀ ਗੱਲ ਕੀਤੀ ਜਾ ਰਹੀ ਹੈ ਇਹ ਸਾਡੇ ਇਸ ਲੀਡਰ ਵੱਲੋਂ ਸੋ ਇਹਨਾਂ ਨੂੰ ਇਤੋਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਮਜਬੂਰ ਨਾ ਕਰੇ ਕਿ ਅਸੀਂ ਹੋਰ ਅੱਗੇ ਮੰਨ ਲਓ ਕੁਝ ਅਗਲੇ ਵੀ ਪਰਦੇ ਖੁੱਲਗੇ ਬਹੁਤ ਬਹੁਤ ਤਨਵਾ